ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਦਾਨੇ ਰਮਾਣੇ ਦੇ ਵਿੱਚ। ਦਾਨਾ ਰਮਾਣਾ ਪਿੰਡ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ, ਡੱਗੋ ਰਮਾਣੇ ਦਾ ਗਵੰਡੀ ਪਿੰਡ ਆ ਮਿੱਤਰੋ, ਹਰੀਏ ਵਾਲੇ ਦਾ ਗਵੰਡੀ ਪਿੰਡ ਆ ਤੇ ਇਹ ਪਿੰਡ ਰਹਿ ਜਾਂਦਾ ਦਾਨਾ ਰਮਾਣਾ ਜਿਹੜਾ ਫਰੀਦਕੋਟ ਤੋਂ ਅੱਠ ਦਸ ਕਿਲੋਮੀਟਰ ਦੀ ਦੂਰੀ ਤੇ। ਅੱਜ ਜਿਹੜੀ ਵੀਡੀਓ ਫਿਲਮਾਉਣ ਲੱਗੇ ਆ ਮਿੱਤਰੋ, ਇੱਕੀ ਤਰੀਕ ਚੌਥਾ ਮਹੀਨਾ ਵੀਹ ਸੌ ਪੱਚੀ ਨੂੰ ਵੀਡੀਓ ਤੁਹਾਡੇ ਨਾਲ ਇਲਾਜ ਲੈ ਕੇ ਆਏ ਆ ਮਿੱਤਰੋ। ਇਹ ਵੀਡੀਓ ਘਰੇਲੂ ਪਰਿਵਾਰ ਦੇ ਘਰੋਂ ਆ, ਕੀ ਇਹਦੀ ਡਿਟੇਲ ਆ, ਕੀ ਗੱਲਬਾਤ ਆ, ਆਓ ਮਿਲਦੇ ਆ ਬਾਈ ਨੂੰ, ਸਾਰੀ ਜਾਣਕਾਰੀ ਕਰਦੇ ਆ ਤੁਹਾਡੇ ਨਾਲ ਸਾਂਝੀ। ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਚਾਲ ਆ ਜੀ?
ਸਤਿ ਸ੍ਰੀ ਅਕਾਲ ਜੀ। ਠੀਕ ਹੈ ਜੀ, ਵਧੀਆ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਚਲੋ ਸ਼ੁਕਰ ਆ। ਅੱਛਾ ਬਾਈ, ਨਾਮ ਦੱਸ ਦਈਏ ਕਿਰਾਂ ਦੀ ਇੱਕ ਵਾਰੀ ਆਪਣਾ।
ਜਗ ਚਾਨਣ ਸਿੰਘ ਜੀ, ਜਗ ਚਾਨਣ ਸਿੰਘ ਜੀ।
ਜਗ ਚਾਨਣ ਸਿੰਘ, ਠੀਕ ਆ।
ਹਾਂਜੀ
ਅੱਛਾ ਬਾਈ, ਮੈਂ ਵੇਚਣੀ ਹੈ ਜਿਹੜੀ ਇਹ ਘਰ ਦੀ ਹੋਈ ਆਪਣੀ, ਠੀਕ ਹੈ।
ਹਾਂਜੀ ਹਾਂਜੀ।
ਕਿੰਨਵਾਂ ਸੂਆ ਇਹ ਸੂੰਦੀ ਹੈ?
ਇਹ ਤੀਜਾ ਸੂਗੀ ਜੀ।
ਤੀਜਾ ਸੂਆ ਇਹਨੇ ਐਤਕੀ ਸੂਣਾ ਵਾ।
ਹਾਂਜੀ।
ਕਿੰਨੇ ਦਿਨ ਪਏ ਆ ਬਾਈ ਇਹਦੇ ਹਜੇ ਸੂਣ ਦੇ?
ਇਹ ਜੀ ਅੱਠ ਨੌ ਦਿਨ ਤਾਂ ਮੇਰੇ ਗਿਣਤੀ ਦੀ ਪਏ ਆ, ਹੋ ਸਕਦਾ ਦੋ ਦਿਨ ਵੱਧ ਲੈ ਜੇ।
ਅੱਠ ਨੌ ਦਿਨ ਆਪਣੇ ਹਜੇ ਗਿਣਤੀ ਦੇ ਪਏ ਆ।
ਹਾਂ,
ਠੀਕ ਠੀਕ ਆ ਬਾਈ। ਅੱਛਾ, ਦੁੱਧ ਕਿੰਨਾ ਕੁ ਦੇ ਦਿੰਦੀ ਆ ਬਾਈ ਇਹ?
ਇਹ ਦੁੱਧ ਵੀ ਬਾਰਾਂ ਕਿਲੋ ਦੀ ਗਰੰਟੀ ਦਿੰਦਾ ਮੈਂ ਜੀ,
ਠੀਕ ਹੈ ਵੀ ਬਾਰਾਂ ਕਿਲੋ ਦੁੱਧ ਇਹ ਦੇ ਦਿੰਦੀ ਆ।
ਦੇ ਦੂਗੀ ਜੀ।
ਠੀਕ ਹੈ, ਲੇਵੇ ਲੂਵੇ ਦੀ ਬਹੁਤ ਖਰੀ ਆ, ਮੈਂ ਦੇ ਦੂੰਗੀ ਦੁੱਧ।
ਓਕੇ, ਸਾਫ ਆ ਬਾਈ ਜਮਾਂ।
ਹੂੰ। ਅੱਛਾ, ਦਿਨ ਕਿੰਨੇ ਪਏ ਆ ਬਾਈ ਇਹਦੇ ਹਜੇ?
ਇਹ ਦਿਨ ਤਾਂ ਲਿਖਣ ਦੇ ਮੁਤਾਬਕ ਅੱਠ ਹੀ ਪਏ ਆ, ਹੋ ਸਕਦਾ ਦੋ ਵੱਧ ਲੈ ਜੇ।
ਠੀਕ ਆ, ਦੋ ਵਿਦਾ ਮਾੜਾ ਅੱਠਾਂ ਦਸਾਂ ਦਿਨਾਂ ਦੀ ਕੱਚੀ ਗਿੱਲ ਗਏ ਵੀ ਉੱਪਰੇ ਸੰਗ ਜਾ ਕੇ ਕਈ ਵਾਰੀ ਦੋ ਦਿਨ ਪਹਿਲਾਂ ਵੀ ਸੂ ਪੈਂਦਾ, ਆਪਾਂ ਉਹ ਤੇ ਕਈ ਵਾਰੀ ਵੱਧ ਟੈਕ ਦਾ ਜੀ ਲਾ ਲੇ ਦਾ ਉਹਦਾ ਦਿਲ ਲਾਏ ਤੇ ਗੱਲ ਆ ਹਨਾ।
ਹਾਂਜੀ ਹਾਂਜੀ, ਸਰ ਸੂਪੇ ਨਹੀਂ। ਹਾਂ, ਅੱਠ। ਹਾਂਜੀ ਹਾਂਜੀ ਹਾਂਜੀ।
ਹੂੰ। ਅੱਛਾ ਹਾਂਜੀ, ਇਸਦਾ ਰੇਟ ਬਾਈ ਇਹਦਾ ਕੀ ਕਰਾਂਗੇ ਹੈ ਬਾਈ?
ਰੇਟ ਜੀ ਇੱਕ ਪੰਦਰਾਂ ਕਰ ਦਿੰਦੇ ਜੀ, ਕਰ ਦਿਆਂਗੇ, ਖੁਸ਼ ਹੋ ਕਰਾਂਗੇ।
ਮਾਨ ਤਾਨ ਕਰ ਦਿਆਂਗੇ ਵਿੱਚੋਂ। ਠੀਕ ਠੀਕ ਹੈ, ਠੀਕ ਠੀਕ ਹੈ।
ਵੇਚਣ ਵਾਲਾ ਬੰਦਾ ਜੇ ਤਾਂ ਵੀ ਕਰਾਂਗੇ। ਹੋਰ ਦੱਸੋ।
ਕੱਢਿਓ ਬਾਹਰੋਂ, ਤੋਰਿਓ ਮਾੜਾ ਜਿਹਾ, ਖੋਲਿਓ ਇਹਨੂੰ, ਤੋਰ ਦਿਓ ਮਾੜੀ ਜੀ। ਹੁਣ ਲੈ ਵੀ ਮਿੱਤਰੋ, ਹੁਣ ਰੇਟ ਵਾਲੀ ਗੱਲ ਤੇ ਜੇ ਆਉਣੇ ਹੋ ਤਾਂ ਬਾਈ ਬਿਲਕੁਲ ਜਾਇਜ਼ ਰੇਟ ਕਰਵਾਇਆ ਪਹਿਲਾਂ ਹੀ ਮੈਂ ਦਾ, ਉਸ ਹਿਸਾਬ ਤੇ ਤੁਸੀਂ ਬਾਈ ਜੱਜਮੈਂਟ ਕਰਿਆ ਜੇ, ਲੱਖ ਵਾਲੇ ਫੋਨ ਨਾਲ ਆਇਆ ਜੇ, ਗੱਲ ਪਹਿਲਾਂ ਨੋਟ ਕਰ ਲਿਆ ਜੇ। ਪੰਜ ਸੱਤ ਹਜ਼ਾਰ ਦਾ ਇਹਦਾ ਫਰਕ ਇੱਧਰ ਉੱਧਰ ਨਿਕਲਦਾ ਹੁੰਦਾ, ਕਿਉਂਕਿ ਬਾਹਲਾ ਰੇਟ ਆਪਾਂ ਹਾਈ ਕਰਾਉਂਦੇ ਨਹੀਂ ਆਪਣੇ ਚੈਨਲ ਦੇ ਉੱਤੇ, ਕਿਉਂਕਿ ਆਪਣੇ ਚੈਨਲ ਦੇ ਉੱਤੇ ਮਾਧਿਅਮ ਰੇਟ ਦੇ ਰਾਹੀਂ ਆਪਾਂ ਜਾਨਵਰ ਦਿਖਾਉਣੇ ਆ, ਤੁਹਾਨੂੰ ਸਾਰਿਆਂ ਨੂੰ ਪਤਾ।
ਇਧਰ ਆ।
ਬਾਕਮਾਲ ਮੈਂ ਤੀਜਾ ਸੂਆ ਇਹਨੇ ਸੂਣਾ ਵਾ ਕਰਮ ਵਾਲੀ ਨੇ ਮਿੱਤਰੋ। ਅਡਰ ਦੀ ਕੁਆਲਿਟੀ ਪੂਰੀ ਬਿਹਤਰੀਨ ਆ, ਥਣ ਦਾ ਸਾਈਜ਼, ਥਣਾਂ ਦੀ ਮਜ਼ਬੂਤੀ ਬਾਕਮਾਲ ਆ, ਅੰਗਾ ਪੈਰਾਂ ਵੱਲੋਂ ਪੂਰੀ ਮੈਂ ਖਬਰਦਾਰ ਆ ਮਿੱਤਰੋ। ਹਜੇ ਦਿਨ ਕਰਮ ਵਾਲੀ ਲੈਂਦੀ ਆ, ਦਿਨ ਤਾਂ ਇਹਨੇ ਦਸ ਹੀ ਲੈ ਜਾਣੇ ਆ ਤੇ ਦਸਾਂ ਦਿਨਾਂ ਦੇ ਵਿੱਚ ਪੂਰਾ ਤੀਰ ਟਿਕਾਣੇ ਇਹਨੇ ਲਾ ਕੇ ਬਣਦੀ ਬਣਾਉਂਦੀ ਨੇ ਓਕੇ ਦੀ ਰਿਪੋਰਟ ਹੋ ਕੇ ਸੂਣਾ ਵਾ, ਕਿਉਂਕਿ ਅਮਰੀਕਨ ਗਾਈਆਂ ਵਾਂਗੂ ਲੇਵੇ ਦੀ ਮਾਤਾ ਇਹਦੀ ਕਰਮ ਵਾਲੀ ਦੀ ਬਾਡੀ ਬੰਤਰ ਦੀ ਮੈਂ ਕਮਾਲ ਜਿਹੜੀ ਖੁੱਲੀ ਡੁੱਲੀ ਮੈਂ ਦੀ ਕਮਾਲ ਦੀ ਬਾਡੀ ਆ। ਦੁੱਧ ਮਾੜਾ ਤੁਹਾਡੇ ਤੇ ਡਿਪੈਂਡ ਆ, ਬਾਰਾਂ ਤੇਰਾਂ ਕਿਲੋ ਦੁੱਧ ਖੁੱਲਾ ਇਹਨੇ ਦੇਣਾ ਦੇਣਾ, ਤੁਸੀਂ ਇਹਦੇ ਥੱਲੋਂ ਪੰਦਰਾਂ ਵੀ ਚੋਣ ਦੀ ਕਪੈਸਿਟੀ ਰੱਖ ਸਕਦੇ ਆ, ਉਹ ਤੁਹਾਡੀ ਸੇਵਾ ਤੇ ਡਿਪੈਂਡ ਆ, ਕਿਉਂਕਿ ਦੁੱਧ ਹਮੇਸ਼ਾ ਖੁਰਲੀ ਦੇ ਵਿੱਚ ਹੁੰਦਾ। ਜੇ ਪੱਠੇ ਨਾ ਪਾਏ, ਪਸ਼ੂ ਨੂੰ ਟਾਈਮ ਸਿਰ ਨਵਾਇਆ ਨਾ, ਉਹਦਾ ਟੈਂਪਰੇਚਰ ਨਾ ਮੇਨਟੇਨ ਕੀਤਾ, ਫਿਰ ਪਸ਼ੂ ਨੇ ਦੁੱਧ ਨਹੀਂ ਦੇਣਾ ਹੁੰਦਾ ਮਿੱਤਰੋ। ਦੁੱਧ ਦਿੰਦਾ ਵਾ ਪਸ਼ੂ ਟੈਂਪਰੇਚਰ ਨੂੰ ਮੇਨਟੇਨ ਰੱਖਣ ਤੇ ਜਾਂ ਉਹਦੀ ਦੇਖ ਰੇਖ ਤੇ ਜਾਂ ਉਹਦੀ ਮੰਨ ਲਾ ਜਿਹੜੀ ਬਾਡੀ ਬਣਤਰ ਤੇ ਹੁੰਦਾ। ਜਾਤ ਕੁਆਲਿਟੀ ਮੈਂ ਦੇ ਉੱਤੇ ਪੂਰੀ ਆ। ਅਗਲੀ ਗੱਲਬਾਤ ਲਈ ਬਾਈ ਨੰਬਰ ਆਪਾਂ ਲੈ ਲੈਂਦੇ ਆ, ਜਿਹੜੇ ਨੰਬਰ ਤੇ ਤੁਸੀਂ ਗੱਲਬਾਤ ਕਰਨੀ ਹੈ। ਇੱਕ ਲੱਖ ਤੇ ਪੰਦਰਾਂ ਹਜ਼ਾਰ ਰੁਪਈਆ ਡਿਮਾਂਡ ਆ, ਵਿੱਚੋਂ ਮਾਣ ਹੋਊਗਾ ਤਾਂ ਬਾਕੀ ਆ। ਆਓ ਕਰਦੇ ਬਾਈ ਦੇ ਨਾਲ ਗੱਲਬਾਤ ਨੰਬਰ ਬਾਰੇ। ਬਾਈ ਨੰਬਰ ਦੱਸਿਓ ਆਪਣਾ ਜੀ, ਇੱਕ ਵਾਰੀ ਹੋਰ ਬੋਲ ਦਿਓ ਜੀ।
ਚੁਰਾਨਵੇਂ ਸੱਤ ਬਿਆਸੀ ਤੇਰਾਂ ਸੱਤ ਉਣਾਨਵੇਂ, ਚੁਰਾਨਵੇਂ ਸੱਤ ਬਿਆਸੀ ਤੇਰਾਂ ਸੱਤ ਉਣਾਨਵੇਂ।
ਜੀ ਠੀਕ ਹੈ ਜੀ, ਇਸ ਨੰਬਰ ਤੇ ਕਰ ਲਿਓ ਬਾਈ ਦੇ ਨਾਲ ਮਿੱਤਰੋ ਤੁਸੀਂ ਗੱਲਬਾਤ। ਪਿੰਡ ਆ ਦਾਨਾ ਰਮਾਣਾ, ਜ਼ਿਲ੍ਹਾ ਵਾ ਫਰੀਦਕੋਟ।
ਹਾਂਜੀ।